ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ 1 ਅਕਤੂਬਰ ਤੋਂ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਜੋ ਰਾਈਸ ਮਿਲਰ ਗਰੁੱਪ ਨੇ, ਉਹਦੇ ਵਿੱਚ ਜੋ ਪੋਸਟਾਂ ਪਾਈਆਂ ਜਾ ਰਹੀਆਂ, ਜੋ ਵਿਚਾਰ ਕੀਤੇ ਜਾ ਰਹੇ ਆ, ਉਹ ਆੜ੍ਹਤੀਆ ਵਰਗ ਵਾਸਤੇ ਬਹੁਤ ਹੀ ਚਿੰਤਾਜਨਕ ਨੇ, ਕਿਉਂਕਿ ਅੱਜ ਸੀਐਮਡੀ ਕਮ ਚੇਅਰਮੈਨ ਮੈਡਮ ਦੇ ਨਾਲ ਐਫਸੀਆਈ ਦਿੱਲੀ ਵਿਖੇ ਮੀਟਿੰਗ ਸੱਦੀ ਗਈ, ਜਿਸ ਵਿੱਚ ਰਾਈਸ ਮਿਲਰਾਂ ਦੇ ਵੱਖ-ਵੱਖ ਗਰੁੱਪਾਂ ਦੇ ਦੋ ਦੋ ਤਿੰਨ ਤਿੰਨ ਮੈਂਬਰ ਤੇ ਸਾਡੇ ਸਤਿਕਾਰਯੋਗ ਸੈਕਟਰੀ ਫੂਡ, ਸਤਿਕਾਰਯੋਗ ਡਾਇਰੈਕਟਰ ਫੂਡ ਅਤੇ ਜੀਐਮ ਫਾਈਨੈਂਸ ਸ੍ਰੀ ਸਰਵੇਸ਼ ਜੀ ਨੇ ਸ਼ਿਰਕਤ ਕੀਤੀ। ਉਸ ਮੀਟਿੰਗ ਤੋਂ ਬਾਅਦ ਜੋ ਲੀਡਰਾਂ ਦੇ ਵਿਚਾਰ, ਮੀਟਿੰਗ ਦੇ ਜੋ ਗੱਲਾਂ ਬਾਤਾਂ ਹੋਈਆਂ, ਸਾਹਮਣੇ ਆਈਆਂ, ਉਹ ਬਹੁਤ ਹੀ ਚਿੰਤਾਜਨਕ ਨੇ। ਉੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਗਵਰਨਮੈਂਟ ਆਫ ਇੰਡੀਆ ਦੇ ਕੋਲੇ ਕੋਈ ਸਪੇਸ ਬਣਨ ਦੇ ਚਾਂਸ ਨਹੀਂ ਲੱਗ ਰਹੇ। ਜਿਸ ਤਰ੍ਹਾਂ ਕਿ ਦੱਸਿਆ ਹੈ, ਜੋ ਮੀਟਿੰਗ ਦੇ ਵਿੱਚ ਸ਼ਾਮਲ ਸਨ ਸਾਥੀ ਦਿੱਲੀ ਦੇ ਵਿੱਚ, ਉਹਨਾਂ ਨੇ ਇਹ ਗੱਲ ਕਲੀਅਰ ਕਹੀ ਹੈ ਕਿ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ 4-5 ਲੱਖ ਮੀਟ੍ਰਿਕ ਟਨ ਚੌਲ ਤੋਂ ਵੱਧ ਕੇਂਦਰ ਸਰਕਾਰ ਨੂੰ ਪੂਰੇ ਦੇਸ਼ ਦੇ ਵਿੱਚ ਜ਼ਰੂਰਤ ਨਹੀਂ ਪੈਣੀ ਪੰਜਾਬ ਦੀ। ਇਸ ਹਿਸਾਬ ਨਾਲ ਜੋ 125 ਲੱਖ ਮੀਟ੍ਰਿਕ ਟਨ ਚਾਵਲ ਆਉਣ ਵਾਲੇ ਸੀਜ਼ਨ 'ਚ ਮਿਲਿੰਗ ਹੋਣੀ ਹੈ ਝੋਨਾ ਲੱਗਣ ਤੋਂ ਬਾਅਦ, ਉਹਦੀ 125 ਲੱਖ ਮੀਟ੍ਰਿਕ ਟਨ ਨੂੰ ਜੇ 5 ਲੱਖ ਮਹੀਨੇ ਦੇ ਹਿਸਾਬ ਨਾਲ ਡਿਵਾਈਡ ਕਰੀਏ ਤਾਂ 25 ਮਹੀਨੇ ਲੱਗਦੇ ਆ। ਕਹਿਣ ਦਾ ਭਾਵ ਕਿ ਜੋ ਝੋਨਾ ਮੰਡੀਆਂ 'ਚ ਹੋਣਾ ਹੈ, ਜੇ ਪੂਰਾ ਪੂਰਾ ਖਰੀਦ ਕਰਕੇ ਗੋਦਾਮਾਂ ਦੇ ਵਿੱਚ, ਸ਼ੈੱਲਾਂ ਦੇ ਵਿੱਚ ਲੱਗ ਜੂਗਾ, ਤਾਂ ਉਹਦੇ ਚਾਵਲ ਜਿਹੜੇ ਆ 2 ਸਾਲ ਤੋਂ ਪਹਿਲਾਂ ਕੇਂਦਰ ਸਰਕਾਰ ਚੁੱਕਣ ਦੀ ਸਮਰੱਥਾ ਨਹੀਂ ਰੱਖਦੀ। ਤਾਂ ਇਸ ਗੱਲ ਤੋਂ ਘਬਰਾਹਟ ਮਹਿਸੂਸ ਕਰ ਰਹੇ ਨੇ ਰਾਈਸ ਮਿਲਰ, ਤੇ ਹੋ ਸਕਦਾ ਹੈ ਕਿ ਉਹ ਸਰਕਾਰ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਵਾਸਤੇ ਜ਼ਬਰਦਸਤੀ ਮੰਡੀਆਂ ਦੇ ਵਿੱਚ ਸਾਨੂੰ ਮਜਬੂਰ ਕਰੇ ਕਿ ਤੁਸੀਂ ਝੋਨਾ ਤੋਲੋ, ਲੇਕਿਨ ਝੋਨਾ ਚੁੱਕਣ ਨੂੰ ਕੋਈ ਤਿਆਰ ਨਹੀਂ ਹੋਣਾ। ਜੇ ਚੁੱਕਿਆ ਵੀ ਤੇ ਮੈਂ ਸਮਝਦਾ 30, 40, 50% ਤੇ ਗੱਲ ਆਣ ਕੇ ਖੜ੍ਹ ਜਾਣੀ ਹੈ, ਕਿਉਂਕਿ ਜਿਸ ਵੀ ਰਾਈਸ ਮਿਲਰ ਨਾਲ ਗੱਲ ਕਰਦੇ ਹਾਂ, ਜਿਸ ਵੀ ਪ੍ਰਧਾਨ ਨਾਲ ਗੱਲ ਕਰਦੇ ਹਾਂ, ਜਾਂ ਦਿੱਲੀ ਦੀ ਅੱਜ ਦੀ ਮੀਟਿੰਗ ਤੋਂ ਬਾਅਦ ਜੋ ਮੈਂ ਮਹਿਸੂਸ ਕਰ ਰਿਹਾ, ਵੱਖ-ਵੱਖ ਗਰੁੱਪਾਂ ਦੇ ਜੋ ਉਹਨਾਂ ਦੇ ਕਮੈਂਟਸ ਆ ਰਹੇ ਆ ਕਿ ਕੋਈ ਵੀ ਰਾਈਸ ਮਿਲ ਪੂਰੀ ਕਪੈਸਿਟੀ ਦਾ ਝੋਨਾ ਅੰਦਰ ਲਾਉਣ ਨੂੰ ਤਿਆਰ ਨਹੀਂ ਹੋਏਗਾ।